ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ।
ਹਾਂਜੀ।
ਤੇ ਅੱਜ ਅਸੀਂ ਆਏ ਆਂ ਜੀ ਮਹਿਕ ਘਰ।
ਆੜੂ ਖਾਣ।
ਆੜੂ ਖਾਣ ਬਾਪੂ ਘਰ ਆਏ ਆ। ਤੇ ਇਹ ਹੈਗੇ ਆ ਜੀ ਮੇਰੇ ਦਾਦਾ ਜੀ ਦੇ ਭਰਾ। ਤੇ ਇੱਥੇ ਵੀਡੀਓ ਵੀ ਬਣਦੀਆਂ ਸਾਡੇ, ਜ਼ਿਆਦਾਤਰ ਇੱਥੇ ਸੀਨ ਬਣਦੇ ਆ, ਆਹ ਰੁੱਖ ਥੱਲੇ। ਉਹਦੇ ਨਾਲ ਟੋਕੇ ਲਾ ਕੇ ਬਣੇ ਸੀ।
ਵਿੱਚ ਕਮੈਂਟ ਵੀ ਆਇਆ ਵੀ ਜਿਨ੍ਹਾਂ ਦੇ ਘਰ ਵੀਡੀਓ ਬਣਾਉਂਦੇ ਆ, ਉਹ ਘਰ ਦੀ ਵੀ ਵੀਡੀਓ ਦਿਖਾਓ। ਤੇ ਇਹ ਸਾਡੇ ਚਾਚਾ ਜੀ ਦਾ ਘਰ ਆ, ਇੱਕ ਚਾਚਾ ਜੀ ਦਾ ਆਹ ਘਰ ਵਾ ਤੇ ਇੱਕ
ਹਾਂ, ਦੂਸਰੇ ਚਾਚਾ ਜੀ ਦਾ ਘਰ ਇਹ ਆ, ਜਿਹੜੇ ਚਾਚਾ ਜੀ ਵੀਡੀਓ 'ਚ ਕੰਮ ਕਰਦੇ ਆ। ਇਹ ਇਹਨਾਂ ਦਾ ਘਰ ਆ, ਫਰਿਆਦ ਦਾ ਘਰ, ਫਰਿਆਦ ਦੀ ਪਾਰਟੀ ਆਈ ਜਦੋਂ ਉਹਨਾਂ ਦੇ ਆਸਟ੍ਰੇਲੀਆ ਤੋਂ ਵਾਪਸ ਆਇਆ ਸੀ। ਤੇ ਆਹ ਇੱਧਰ ਇਹਨਾਂ ਦਾ ਘਰ ਵਾ ਤੇ ਆਹ ਹੈਗੀ ਆ ਹਵੇਲੀ।
ਅਜੇ ਤੱਕ ਜਿਹੜਾ ਸੀਨ ਪਿਆ ਉਹ ਹਵੇਲੀ 'ਚ ਹੀ ਹਰ ਵਾਰੀ ਪੈਂਦਾ ਨਾ, ਘਰ ਤੱਕ ਅਜੇ ਨਹੀਂ ਪਿਆ, ਜੇ ਲੜਾਈ ਲੜੂਈ ਦਾ ਇੱਥੇ ਪਿਆ ਸਾਰੇ।
ਅੱਜ ਮੀਂਹ ਪਿਆ, 2 ਦਿਨ ਹੋ ਗਏ ਆ ਹਨਾ, 2 ਦਿਨ ਹੋ ਗਏ, ਕੱਲ੍ਹ ਵੀ ਮੀਂਹ ਪਿਆ ਅੱਜ, ਕੱਲ੍ਹ ਹੀ ਪਿਆ ਵਾ। ਤੇ ਅੱਜ ਅਸੀਂ ਆਏ ਹਾਂ ਆੜੂ ਖਾਣ ਤੇ ਬਾਪੂ ਜੀ ਨੇ ਸਾਨੂੰ ਬੁਝਾਰਤ ਪਾਤੀ ਆ। ਤੇ ਬੁਝਾਰਤ ਇਹੋ ਜਿਹੀ ਪਾਈ ਆ ਵੀ ਸਾਡੇ ਕਿਸੇ ਕੋਲੋਂ ਵੀ ਉਹ ਬੁਝਾਰਤ ਜਿਹੜੀ ਆ ਬੁੱਝੀ ਨਹੀਂ ਗਈ ਹੈਗੀ। ਤੇ ਮੈਂ ਵੀ ਜੇ ਸਾਡੇ ਕੋਲ ਨਹੀਂ ਬੁੱਝੀ ਗਈ ਤੇ ਸ਼ਾਇਦ ਤੁਸੀਂ ਬੁੱਝ ਲਓ। ਬਾਪੂ ਜੀ ਆਂਹਦੇ ਵੀ ਦੱਸਣੀ ਤੁਹਾਨੂੰ ਉਦੋਂ ਆ ਜਦੋਂ ਕੋਈ ਬੁੱਝ ਲੂਗਾ। ਤੇ ਮੈਂ ਚਲੋ ਤੁਹਾਨੂੰ ਪੁੱਛ ਲੈਨੇ ਭੈਣ ਭਰਾਵਾਂ ਨੂੰ ਜਿਹੜੇ ਵੇਂਹਦੇ ਆ ਵੀਡੀਓ, ਵੀ ਸ਼ਾਇਦ ਤੁਸੀਂ ਬੁੱਝ ਲੋਗੇ। ਬਾਪੂ ਜੀ, ਦੱਸਿਓ ਬੁਝਾਰਤ ਕਿਵੇਂ ਆ?
ਬੁਝਾਰਤ ਇਸ ਤਰ੍ਹਾਂ ਵਾ ਬਈ ਇੱਕ ਲੜਕੀ ਤੁਰੀ ਜਾਂਦੀ ਆ ਘੋੜੀ ਤੇ ਚੜ੍ਹੀ।
ਹਾਂਜੀ।
ਤੇ ਮਗਰੋਂ ਉਹਦੇ ਬੰਦਾ ਹਿੱਕੀ ਜਾਂਦਾ।
ਘੋੜੀ ਨੂੰ ਤੋਰੀ ਜਾਣ ਡਿਆ ਹਨਾ?
ਤੋਰੀ ਜਾਣ ਡਿਆ, ਸੋਟੀ ਫੜੀ ਆ ਉਹਨੇ।
ਹਾਂਜੀ।
ਤੇ ਇਸ਼ਾਰੇ ਕਰੀ ਜਾਂਦੀ ਆ ਵੀ ਛੇਤੀ ਛੇਤੀ ਤੁਰ। ਤੇ ਉਹ ਤੁਰੀ ਜਾਂਦੀ ਏ ਤੇ ਰਾਹ 'ਚ ਉਹਨੂੰ ਕਿ ਉਹ ਪਿੰਡ ਦੇ ਲਾਗੋਂ ਦੀ ਲੰਘਣ ਲੱਗੇ ਨੇ ਤੇ ਉੱਥੇ ਲੜਕੀਆਂ ਬਾਹਰ ਗਲੀ 'ਚ ਹਨ ਤੇ ਉਹ ਕਹਿਣ ਲੱਗੀਆਂ, "ਨੀ ਘੋੜੀ ਤੇ ਚੜ੍ਹੇਂਦੀ ਏ, ਆਹ ਹੱਕੇਂਦਾ ਕੀ ਲਿਗੇਂਦਾ?"
ਮਤਲਬ ਜਿਹੜਾ ਤੂੰ ਘੋੜੀ ਤੇ ਚੜ੍ਹੀ ਜਾਣ ਡਈ ਆ, ਜਿਹੜਾ ਘੋੜੀ ਨੂੰ ਤੋਰ ਰਿਹਾ ਮਗਰ ਮਗਰ, ਉਹ ਤੇਰਾ ਕੀ ਲੱਗਦਾ?
ਕੀ ਲੱਗਦਾ?
ਹਾਂ।
ਤੇ ਉਹ ਵਿਚਾਰੀ ਨੇ ਖਿਲਾਰ ਲਈ ਘੋੜੀ ਤੇ ਕਹਿਣ ਲੱਗੀ ਬਈ ਇਹਦਾ ਤੇ ਮੈਂ ਨਾਂ ਨਹੀਂ ਲੈਣਾ।
ਹਾਂ।
ਮੇਰਾ ਨਾਮ ਆ ਸੰਜੀਵਾ।
ਸੰਜੀਵਾ, ਹਾਂ, ਠੀਕ ਹੈ।
ਇਹਦੀ ਸੱਸ ਤੇ ਮੇਰੀ ਸੱਸ ਦੋਵੇਂ ਮਾਵਾਂ ਧੀਆਂ।
ਦੋਵੇਂ ਮਾਵਾਂ ਧੀਆਂ। ਇਹਦਾ ਮੈਂ ਨਾਂ ਨਹੀਂ ਲੈਣਾ ਹੈਗਾ।
ਹਾਂ।
ਉਹਨੇ ਆਪਣਾ ਕੁੜੀ ਨੇ ਨਾਂ ਦੱਸਤਾ ਵੀ ਮੇਰਾ ਨਾਂ ਵਾ ਸੰਜੀਵਾ।
ਹਾਂ।
ਤੇ ਇਹਦੀ ਸੱਸ ਤੇ ਮੇਰੀ ਸੱਸ ਦੋਵੇਂ ਮਾਵਾਂ ਧੀਆਂ। ਮਤਲਬ ਤੁਸੀਂ ਲੱਭਣਾ ਵਾ ਵੀ ਰਿਸ਼ਤਾ ਕੀ ਆ ਉਹਨਾਂ ਦਾ। ਜਿਹੜੀ ਜਨਾਨੀ ਘੋੜੀ ਤੇ ਚੜ੍ਹੀ ਜਾ ਰਹੀ ਆ ਕੁੜੀ ਤੇ ਜਿਹੜਾ ਘੋੜੀ ਨੂੰ ਹਿੱਕ ਰਿਹਾ, ਉਹਨਾਂ ਦੋਵਾਂ ਦਾ ਆਪੋ ਵਿੱਚ ਰਿਸ਼ਤਾ ਕੀ ਆ। ਇਹ ਹੁਣ ਤੁਸੀਂ ਦੱਸਣਾ ਵਾ, ਬਾਪੂ ਨੂੰ ਪਤਾ ਵਾ, ਸਾਨੂੰ ਕਿਸੇ ਨੂੰ ਨਹੀਂ ਪਤਾ ਹੈਗਾ। ਤੇ ਮੈਂ ਚੱਲ ਤੁਹਾਨੂੰ ਪੁੱਛ ਲੈਨੇ ਆ।
ਇਹ ਬੁਝਾਰਤ ਜਿਹੜੀ ਆ, ਇਹ ਬਾਪੂ ਜੀ ਦੇ ਵੇਲੇ ਦੀ ਹਨਾ?
ਹਾਂ, ਬਾਪੂ ਜੀ ਦੇ ਵੇਲੇ ਦੇ, ਤਾਂ ਹੀ ਸੌਖਾ ਕਰਕੇ ਦੱਸਣ ਡਏ ਆ ਵੀ ਇਹ ਐਦਾਂ ਬੁਝਾਰਤ ਪੈਣੀ ਆ ਵੀ ਘੋੜੀ ਤੇ ਤੁਰੇ ਜਾ ਰਹੇ ਹਨਾ, ਇੱਕ ਕੁੜੀ ਜਿਹੜੀ ਘੋੜੀ ਤੇ ਚੜ੍ਹੀ ਆ ਤੇ ਮਗਰੋਂ ਕੋਈ ਘੋੜੀ ਨੂੰ ਹਿੱਕ ਰਿਹਾ, ਮਤਲਬ ਤੋਰ ਰਿਹਾ ਘੋੜੀ ਨੂੰ ਹੌਲੀ ਹੌਲੀ। ਤੇ ਰਾਹ ਵਿੱਚ ਉਹਨੂੰ ਕੁੜੀਆਂ ਕੁਝ ਪੁੱਛਦੀਆਂ ਵਾ, ਪਿੰਡ ਤੋਂ ਲੰਘਣ ਲੱਗਦੇ ਆ ਵੀ ਇਹ ਤੇਰਾ ਕੀ ਲੱਗਦਾ ਜਿਹੜਾ ਘੋੜੀ ਨੂੰ ਤੋਰਨ ਡਿਆ ਵਾ।
ਤੇ ਉਹ ਕਹਿੰਦੀ ਵੀ ਇਹਦਾ ਤੇ ਮੈਂ ਨਾਂ ਨਹੀਂ ਲੈਣਾ, ਪਰ ਇਹਦੀ ਸੱਸ ਤੇ ਮੇਰੀ ਸੱਸ ਦੋਵੇਂ ਜਿਹੜੀਆਂ ਮਾਵਾਂ ਧੀਆਂ ਵਾ। ਤੇ ਹੁਣ ਤੁਸੀਂ ਦੱਸਣਾ ਵਾ ਵੀ ਉਹ ਰਿਸ਼ਤਾ ਕੀ ਆ ਜਿਹੜਾ ਘੋੜੀ ਨੂੰ ਹਿੱਕ ਰਿਹਾ ਵਾ। ਇਹ ਹੁਣ ਤੁਸੀਂ ਦੱਸਣਾ, ਠੀਕ ਆ? ਇਹੋ ਹੀ ਆ ਨਾ?
ਹਾਂ, ਇਹ ਵਾ। ਤੇ ਬਾਕੀ ਅਸੀਂ ਵੀ ਬੁੱਝਣ ਡਏ ਆਂ, ਪਰ ਹੌਲੀ ਹੌਲੀ ਸ਼ਾਇਦ ਚੇਤਾ
ਉਹ ਰਿਸ਼ਤਾ ਨਹੀਂ ਪਤਾ ਲੱਗਣਾ ਵੀ ਰਿਸ਼ਤਾ ਹੈ ਕੀ ਆ। ਬਾਪੂ ਆਂਹਦਾ ਵੀ ਸਾਡੇ ਵੇਲੇ ਦੀਆਂ ਇਹ ਕਹਾਵਤਾਂ ਹੈਗੀਆਂ ਵਾ, ਪੁਰਾਣੀਆਂ ਬੁਝਾਰਤਾਂ। ਅਸੀਂ ਵੀ ਸੁਣਦੇ ਰਹੇ, ਸਾਡੇ ਵੀ ਦਾਦਾ ਜੀ ਦੱਸਦੇ ਰਹੇ, ਬੜਾ ਬਾਤਾਂ ਪਾਉਂਦੇ ਰਹੇ। ਅੱਜ ਕੱਲ੍ਹ ਤੇ ਚੱਲ ਹੁਣ ਸਮਾਂ ਹੀ ਲੰਘ ਗਿਆ ਵਾ। ਪੁਰਾਣੇ ਸਮਿਆਂ ਦੇ ਵਿੱਚ ਤੇ ਨਿਆਣੇ ਜਿਹੜੇ ਸੌਂਦੇ ਏਦਾਂ ਹੁੰਦੇ ਸੀ, ਜਾਂ ਰਾਤ ਨੂੰ ਬਾਤ ਸੁਣਾਉਣੀ ਜਾਂ ਕੋਈ ਬੁਝਾਰਤ ਪਾਉਣੀ, ਤੇ ਉਹ ਸੋਚਦਿਆਂ ਸੋਚਦਿਆਂ, ਬਾਤ ਸੁਣਦਿਆਂ ਸੁਣਦਿਆਂ ਹੰਗੂਰਾ ਦੇਈ ਜਾਣਾ, ਹੂੰ ਹੂੰ ਕਰੀ, ਹਨਾ, ਇਹ ਹੁੰਦਾ ਸੀ ਨਾ ਘਰ, ਏਦਾਂ ਬੋਲਦੇ ਬੋਲਦਿਆਂ ਹੀ ਸੌਂ ਜਾਣਾ।
ਮੈਂ ਬੜੀਆਂ ਬਾਤਾਂ ਸੁਣਾਈਆਂ, ਮੈਂ ਨਾ ਸੁਣਾਉਂਦੇ ਹੁੰਦੇ ਨਾ ਨਿੱਕੇ ਹੁੰਦਿਆਂ ਨੂੰ। ਆਹ ਜਿਹੜੀ ਰੂਪ ਬਸੰਤ ਤੇ ਆਮ ਚੱਲੀ ਆ, ਬੇਲਮਤੀ ਰਾਣੀ, ਇਹ ਕਿਤਾਬਾਂ ਤੇ ਹੁੰਦੀਆਂ ਬੇਲਮਤੀ ਰਾਣੀ, ਰੂਪ ਬਸੰਤ, ਹੋਰ ਵੀ ਕਿੰਨੀਆਂ ਸੀ ਏਦਾਂ ਦੀਆਂ।
ਗੱਲ ਕਾਹਦੀ ਵੀ ਉਹ ਪੁਰਾਣੇ ਜਿਹੜੇ ਟਾਈਮ ਆ, ਉਹ ਮੁੱਕ ਚੁੱਕੇ ਆ, ਉਹ ਕਦੇ ਵੀ ਵਾਪਸ ਨਹੀਂ ਆਉਣੇ ਹੈਗੇ। ਤੇ ਉਹ ਸਮੇਂ ਵੀ ਚੰਗੇ ਸੀਗੇ ਅੱਜ ਨਾਲੋਂ। ਜੋ ਅੱਜ ਕੱਲ੍ਹ ਦੇ ਹਾਲਾਤ ਚੱਲ ਰਹੇ, ਇਹਨਾਂ ਨਾਲੋਂ ਤਾਂ ਕਈ ਹਿੱਸੇ ਚੰਗੇ ਆ। ਉਦੋਂ ਆਪਾਂ ਚਾਹੁੰਦੇ ਸੀ ਵੀ ਏਦਾਂ ਦਾ ਸਮਾਂ ਆਊਗਾ, ਅਸੀਂ ਸੌਖੇ ਹੋ ਜਾਵਾਂਗੇ ਹਰੇ। ਪਰ ਇਹ ਆ ਵੀ ਪੁਰਾਣੇ ਸਮੇਂ ਜਿਹੜੇ ਫਿਰ ਵੀ ਕਿਤੇ ਨਾ ਕਿਤੇ ਚੰਗੇ ਸੀ ਅੱਜ ਦੇ ਨਾਲੋਂ।
ਹੁਣ ਅਸੀਂ ਆਹਨੇ ਵੀ ਉਹੋ ਜਿਹਾ ਸਮਾਂ।
ਹਾਂ, ਉਹੋ ਜਿਹਾ ਮਿਲਣਾ ਨਹੀਂ ਹੈਗਾ ਸਮਾਂ। ਹੁਣ ਅੱਜ ਕੱਲ੍ਹ ਤੇ ਇੱਕ ਦੂਜੇ ਕੋਲ ਬਹਿਣ ਦਾ, ਅਸੀਂ ਆਪਣੇ ਹੁਣ ਘਰ ਨਾਲ ਘਰ ਸਾਂਝਾ ਵਾ, ਤੇ ਉਹਦਾ ਕਿੰਨੇ ਚਿਰ ਬਾਅਦ ਬਾਪੂ ਜੀ ਨੂੰ ਮਿਲਣ ਆਉਂਦੇ ਆ। ਤੇ ਨਹੀਂ ਤੇ ਉਦੋਂ ਸਾਰੇ ਇੱਕੋ ਥਾਂ ਬੈਠ ਕੇ ਦੁਪਹਿਰ ਨੂੰ ਬੈਠ ਰਹਿਣਾ, ਉੱਥੇ ਹੀ ਚੱਲਣ ਦੇ ਸਾਰਾ ਕੁਝ, ਰੋਟੀ ਪਾਣੀ ਉੱਥੇ ਖਾਈ ਜਾਣਾ ਤੇ ਸ਼ਾਮਾਂ ਤੱਕ ਉੱਥੇ ਬੈਠੇ ਰਹਿਣਾ। ਪਰ ਹੁਣ ਜਿਹੜੇ ਆ ਸਮੇਂ ਜਿਹੜੇ ਵਾਕਈ ਟਾਈਮ ਦੇ ਨਾਲ ਸਾਰਾ ਕੁਝ ਬਦਲ ਗਿਆ ਵਾ। ਤੇ ਕੋਈ ਨਹੀਂ, ਬੁਝਾਰਤ ਤੁਹਾਡੇ ਕੋਲ ਹੀ ਦੱਸਿਓ, ਤੇ ਜਿਹੜੀ ਬਾਪੂ ਜੀ ਨੇ ਬੁਝਾਰਤ ਪਾਈ ਆ ਤੇ ਉਹ ਜਿਹੜੀ ਆ ਉਹ ਦੱਸਿਓ ਤੁਸੀਂ ਵੀ ਉਹ ਦੋਵਾਂ ਦਾ ਰਿਸ਼ਤਾ ਕੀ ਆ। ਰਿਪੀਟ ਜਿੱਤਣਾ ਕਈ ਬੁਝਾਰਤ ਕਰਦੇ ਫੇਰ ਉਹ ਤੂੰ ਕਰਦੇ ਉੱਚੀ ਆਵਾਜ਼।
ਬੁਝਾਰਤ ਏਦਾਂ ਸੀ ਵੀ ਇੱਕ ਜਨਾਨੀ ਘੋੜੀ ਤੇ ਚੜੀ ਜਾਣ ਡਈ ਆ, ਹਨਾ? ਘੋੜੀ ਤੇ ਜਾਣ ਡਈ ਆ ਤੇ ਉਹਨੂੰ ਇੱਕ ਜਣਾ ਮਗਰ ਹਿੱਕਣ ਡਿਆ ਵਾ। ਤੇ ਜਿਹੜੀ ਆ ਰਾਹ ਦੇ ਵਿੱਚ ਕੁੜੀਆਂ ਵਾ, ਉਹਦੀਆਂ ਸਖੀਆਂ ਉਹਨੂੰ ਪੁੱਛਦੀਆਂ ਵਾ, ਉਹਦਾ ਕੁੜੀ ਦਾ ਨਾਂ ਸਦੀਵਾ ਹੁੰਦਾ ਵਾ, ਤੇ ਬਾਪੂ ਜੀ ਆਂਹਦੇ ਆ ਵੀ, ਉਹ ਆਂਹਦੇ ਆ ਵੀ ਸਦੀਵਾ, ਇਹ ਕੀ ਤੇਰਾ ਲੱਗਦਾ ਵਾ?
ਜਿਹੜਾ ਘੋੜੀ ਨੂੰ ਨਾਲ
ਨਾਲ ਹਿੱਕਣ ਡਿਆ, ਉਹ ਕੀ ਲੱਗਦਾ? ਆਂਹਦੀ, ਨਾਂ ਤੇ ਮੇਰਾ ਸਦੀਵਾ ਵਾ, ਪਰ ਕੀ ਮੈਨੂੰ ਇਹ ਨਹੀਂ ਪਤਾ।
ਮੈਂ ਤਾਂ ਨਾਂ ਤੇ ਨਹੀਂ ਲੈ ਸਕਦੀ। ਮੇਰਾ ਨਾਂ ਸੰਜੀਵਾ।
ਤੇ ਮੈਂ ਨਹੀਂ ਇਹਦਾ ਨਾਂ ਲੈ ਸਕਦੀ।
ਮੇਰਾ ਨਾਂ ਸੰਜੀਵਾ ਤੇ ਇਹਦੀ ਸੱਸ ਤੇ ਮੇਰੀ ਸੱਸ ਦੋਵੇਂ ਮਾਵਾਂ ਧੀਆਂ। ਹਾਂ। ਹਨਾ ਏਦਾਂ ਬਾਪੂ ਜੀ? ਹਾਂ, ਤੇ ਤੁਸੀਂ ਰਿਸ਼ਤਾ ਬੁੱਝਣਾ ਵਾ ਵੀ ਉਹਨਾਂ ਦਾ ਦੋਵਾਂ ਦਾ ਆਪੋ ਵਿੱਚ ਰਿਸ਼ਤਾ ਕੀ ਆ। ਉਹਦੀ ਸੱਸ ਤੇ ਜਿਹੜੀ ਕੁੜੀ ਦੀ ਸੱਸ ਤੇ ਉਹਦਾ ਮਗਰ ਘੋੜੀ ਨੂੰ ਤੋਰ ਰਿਹਾ ਵਾ, ਉਹਦੀ ਸੱਸ ਦੋਵੇਂ ਮਾਵਾਂ ਧੀਆਂ ਵਾ। ਤੇ ਤੁਸੀਂ ਦੱਸਿਓ ਬੁੱਝ ਕੇ ਭਲਾ ਕੀ ਆ, ਤੇ ਬਾਪੂ ਜੀ ਨੂੰ ਅਸੀਂ ਪੁੱਛ ਲਾਂਗੇ ਤੇ ਜਿਹੜੇ ਤੁਹਾਡੇ ਆਨਸਰ ਆਉਣਗੇ ਉਹ ਵੀ ਅਸੀਂ ਦੱਸ ਦਾਂਗੇ। ਤੇ ਚੀਟਿੰਗ ਨਹੀਂ ਕਰਨੀ, ਜਿਹਨੂੰ ਜਿਹਨੂੰ ਜੋ ਵੀ ਆਨਸਰ ਆਉਂਦਾ ਜ਼ਰੂਰ ਲਿਖ ਦਿਓ ਤੇ ਨਾਲ ਰੀਜਨ ਲਿਖ ਦਿਓ ਵੀ ਆਹ ਰਿਸ਼ਤਾ ਐਵੇਂ ਬਣਦਾ ਉਹਨਾਂ ਦਾ।
ਹਾਂ, ਰੀਜਨ ਵੀ ਚਾਹੀਦਾ ਵਾ, ਇਹ ਜੇ ਏਦਾਂ ਹੀ ਬੋਲਦਾ।
ਹਾਂ, ਤੁੱਕੇ ਨਾਲ ਨਹੀਂ, ਇਹਦਾ ਰੀਜਨ ਦੱਸ ਦਿਓ ਵੀ ਆਹ ਰਿਸ਼ਤਾ ਏਦਾਂ ਦਾ ਬਣਦਾ ਵਾ। ਤੇ ਚਲੋ ਉਮੀਦ ਕਰਦੇ ਹਾਂ ਕਿ ਤੁਸੀਂ ਬੁੱਝ ਹੀ ਲਓਗੇ ਤੇ ਬਾਪੂ ਜੀ ਨੂੰ ਅਸੀਂ ਪੁੱਛ ਲਾਂਗੇ ਜਿੱਦਣ ਤੁਸੀਂ ਦੱਸ ਦੋਗੇ, ਸਾਨੂੰ ਆਨਸਰ ਸਹੀ ਦੇ ਦੋਗੇ।
ਬਾਪੂ ਜੀ ਆਂਹਦੇ, ਓਨਾ ਚਿਰ ਮੈਂ ਵੀ ਨਹੀਂ ਆਨਸਰ ਦੱਸਣਾ ਜਿੰਨਾ ਚਿਰ ਚੰਗੀ ਤਰ੍ਹਾਂ ਬੁੱਝੋਗੇ ਨਾ ਤੁਸੀਂ।
ਬਾਕੀ ਇੱਕ ਗੱਲ ਮੈਂ ਕਰਨੀ ਵੀ ਸਾਨੂੰ ਕਈ ਵਾਰ ਕਈ ਭੈਣ ਭਰਾ ਪੁੱਛਦੇ ਜੇ ਤਾਂ ਅਸੀਂ ਉਹ ਦੱਸਣਾ ਸੀ ਮੈਂ ਵੀ ਅਸਲ ਵਿੱਚ ਅਸੀਂ ਜਦੋਂ 1947 ਵਿੱਚ ਇੰਡੀਆ ਪਾਕਿਸਤਾਨ ਦੀ ਵੰਡ ਹੋਈ ਹੈ, ਉਦੋਂ ਅਸੀਂ ਪਾਕਿਸਤਾਨ ਤੋਂ ਆਏ ਹਾਂ। ਤੇ ਬਾਪੂ ਜੀ, ਕੀ ਪਿੰਡ ਦਾ ਨਾਂ ਸੀ? ਮੈਂ ਵੈਸੇ ਬਾਪੂ ਜੀ ਤੋਂ ਸਾਰਾ ਬਾਇਓਡਾਟਾ ਲਿਖਿਆ ਵਾ ਇੱਕ ਪੇਜ ਦੇ ਉੱਪਰ। ਆਹ ਸਾਡਾ ਪਿੰਡ ਵਾ, ਸਾਡੇ ਪਹਿਲੇ ਪੁਰਖਿਆਂ, ਜਿੱਥੋਂ ਤੱਕ ਬਾਪੂ ਜੀ ਨੂੰ ਯਾਦ ਆ ਸਾਡੇ ਪੁਰਖਿਆਂ ਦੇ ਨਾਮ, ਉੱਥੋਂ ਲੈ ਕੇ ਅੱਜ ਤੱਕ ਸ਼ਾਇਰੀ ਤੱਕ ਮੈਂ ਜਿਹੜਾ ਲਿਖ ਕੇ ਰੱਖਿਆ ਵਾ ਆਪਣੇ ਜਿੰਨੇ ਵੀ ਆਪਣਾ ਹੁੰਦਾ ਬਰਾਦਰੀ ਹੈ ਨਾ, ਉਹਨਾਂ ਸਾਰੀ ਦੀ ਹਿਸਟਰੀ ਜਿਹੜੀ ਉਹਨਾਂ ਦੇ ਨਿਆਣਿਆਂ ਦੇ ਨਾਂ, ਆਪਣੇ ਨਾਂ ਸ਼ਾਇਰੀ ਤੱਕ ਲਿਖ ਕੇ ਰੱਖੇ ਆ। ਪਰ ਮੇਰੇ ਕੋਲ ਲਿਖੇ ਪਏ ਆ ਤੇ ਬਾਪੂ ਜੀ ਨੂੰ ਜ਼ਬਾਨੀ ਯਾਦ ਵਾ, ਇੰਨਾ ਕੁ ਫਰਕ ਹੁੰਦਾ ਵਾ ਯਾਦਦਾਸ਼ਤ ਦਾ, ਪੁਰਾਣੀਆਂ ਖੁਰਾਕਾਂ ਦਾ। ਤੇ ਬਾਪੂ ਜੀ, ਕੀ ਭਲਾ ਪਿੰਡ ਦਾ ਨਾਂ ਗਨਗਰਾ ਹੀ ਆ?
ਗਨਗਰਾ।
ਗਨਗਰਾ ਪਿੰਡ ਦਾ ਨਾਂ ਸਾਡੇ ਦਾ ਪਾਕਿਸਤਾਨ ਵਿੱਚ, ਜ਼ਿਲ੍ਹਾ ਉਹਨੂੰ ਗੁਰਦਾਸਪੁਰ ਲੱਗਦਾ ਸੀ।
ਹਾਂ।
ਤਹਿਸੀਲ ਸ਼ੱਕਰਗੜ੍ਹ।
ਤਹਿਸੀਲ ਸ਼ੱਕਰਗੜ੍ਹ।
ਤਹਿਸੀਲ ਸ਼ੱਕਰਗੜ੍ਹ, ਸ਼ੱਕਰਗੜ੍ਹ।
ਥਾਣਾ ਸ਼ਾਹ ਗਰੀਬ।
ਥਾਣਾ ਸ਼ਾਹ ਗਰੀਬ। ਤੇ ਹੋਰ ਕੀ?
ਤੇ ਸ਼ਹਿਰ ਹੀ ਸਾਨੂੰ ਇੱਕ ਕੰਜਰੂੜ।
ਸ਼ਹਿਰ ਕੰਜਰੂੜ।
ਹਾਂ।
ਅੱਛਾ।
ਤੇ ਜੇ ਬਾਈ ਚਾਂਸ ਤੁਸੀਂ ਅੱਜ ਵੀ ਉੱਥੇ ਜਾਓ ਤਾਂ ਤੁਹਾਨੂੰ ਆਪਣੇ ਸਾਰੇ ਯਾਦ ਆ ਏਦਾਂ ਘਰ ਬਾਰ?
ਨਹੀਂ ਪੁੱਤਰ, ਅਸੀਂ ਛੋਟੇ ਹਾਂ।
ਇਹ ਬਾਪੂ ਜੀ ਹੁਣੀ ਛੋਟੇ ਸੀ। ਤੇ ਤੁਹਾਡੇ ਦਾਦਾ ਜੀ ਦਾ ਵਾਹਵਾ ਹੀ ਆ ਨਾ, ਏਜ ਦਾ ਫਰਕ ਸੀ, ਉਮਰ ਦਾ ਕਿੰਨਾ ਫਰਕ ਸੀ?
12 ਸਾਲ।
ਉਹਨਾਂ ਨੂੰ ਯਾਦ ਹੀ ਆ ਨਾ ਸਭ।
ਉਹ ਜਵਾਨ ਹਨ ਤੇ
ਹਾਂ, ਸਭ ਤੋਂ ਛੋਟੇ ਬਾਪੂ।
ਆਪਣੇ ਬਾਪੂ ਜੀ ਨੂੰ ਨਾ ਯਾਦ ਹੁੰਦਾ ਸਭ ਕੁਝ।
ਅਸੀਂ ਛੋਟੇ ਹਾਂ ਤੇ ਉਹ ਤੇ 16 ਸਾਲ ਦੇ ਹਨ ਕਦੋਂ।
ਹਾਂ, ਬਾਪੂ ਸਾਡਾ ਦਾਦਾ ਜੀ 16 ਸਾਲ ਦੇ ਸੀ ਤੇ ਇਹ ਛੋਟੇ ਸੀ ਉਦੋਂ। ਤੇ ਚਲੋ, ਕਈ ਭੈਣ ਭਰਾ ਪੁੱਛਦੇ ਵੀ, ਕਈ ਗੱਲ ਵੀ ਕਰਦੇ ਆ ਵੀ ਆਪਾਂ ਪਾਕਿਸਤਾਨ ਤੋਂ ਆਏ ਉਦੋਂ।
ਕਰਤਾਰਪੁਰ ਦੇ ਲਾਗੇ ਆ।
ਹਾਂ, ਕਰਤਾਰਪੁਰ ਵਾਲਾ ਲਾਂਘਾ ਬਣਿਆ ਬਾਰਡਰ ਕਰਤਾਰਪੁਰ ਦਾ, ਜਿਹੜਾ ਗੁਰਦੁਆਰਾ ਸਾਹਿਬ ਆ, ਉਹਦੇ ਬਿਲਕੁਲ ਨਜ਼ਦੀਕ ਹੀ ਹੁੰਦੇ ਸੀ। ਤੇ ਜ਼ਿਲ੍ਹਾ ਤੇ ਸਾਨੂੰ ਚਲੋ ਗੁਰਦਾਸਪੁਰ ਲੱਗਦਾ ਸੀ ਉਦੋਂ ਵੀ ਤੇ ਅੱਜ ਵੀ ਸਾਡਾ ਗੁਰਦਾਸਪੁਰ ਹੀ ਆ। ਤੇ ਚਲੋ, ਬਾਕੀ ਰਹੀ ਗੱਲ ਬੁਝਾਰਤ ਦੀ, ਇਹ ਜ਼ਰੂਰੀ ਸੀ ਮੈਨੂੰ ਕਿ ਬੁਝਾਰਤ ਜਿਹੜੀ ਆ, ਤੁਸੀਂ ਦੱਸਿਓ ਸਾਨੂੰ ਵੀ ਇਹਦਾ ਆਨਸਰ ਕੀ ਆ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਵਧੀਆ ਲੱਗਦੀਆਂ ਵਾ। ਸਮੇਂ ਦੇ ਨਾਲ ਚਲੋ ਮੈਂ ਅੱਗੇ ਵੀ ਗੱਲ ਕੀਤੀ, ਸਾਰਾ ਕੁਝ ਬਦਲ ਗਿਆ ਵਾ, ਫਿਰ ਵੀ ਇਹਨਾਂ ਪੁਰਾਣੇ ਬਜ਼ੁਰਗਾਂ ਨੂੰ ਬਾਤਾਂ ਜਿਹੜੀਆਂ ਉਹ ਬੁਝਾਰਤਾਂ ਚੇਤੇ ਆ। ਸਾਡੇ ਵੇਲੇ ਕੁ ਵੇਲੇ ਤੇ ਹੁਣ ਯਾਦ ਭੁੱਲ ਗਿਆ, ਚੇਤਾ ਨਹੀਂ ਰਿਹਾ, ਤੇ ਇਹਨਾਂ ਨੂੰ ਤੇ ਅੱਗੋਂ ਤੱਕ ਉਦਾਂ ਹੀ ਸਮਾਪਤੀ ਹੋ ਚੁੱਕੀ ਆ ਇਹਨਾਂ ਕੰਮਾਂ ਦੀ। ਵੀ ਇਹਨਾਂ ਨੂੰ ਹੌਲੀ ਹੌਲੀ ਚੇਤਾ ਭੁੱਲ ਜਾਣਾ। ਇਹ ਵੀ ਇੱਕ ਯਾਦ ਹੀ ਰਹਿ ਜਾਣੀ ਆ ਵੀ ਬੁਝਾਰਤਾਂ ਕੋਈ ਪਾਉਂਦੇ ਹੁੰਦੇ ਸੀਗੇ ਜਾਂ ਬਾਤਾਂ ਕੋਈ ਸੁਣਾਉਂਦੇ ਹੁੰਦੇ। ਇਹ ਵਰਡ ਜਿਹੜੇ ਆ ਖਤਮ ਹੀ ਹੋ ਜਾਣੇ ਮੇਰੇ ਖਿਆਲ ਨਾਲ।
ਬਾਤਾਂ ਬੁਝਾਰਤਾਂ ਇਹ ਨਿਆਣਿਆਂ ਨੇ ਆਖਣਾ ਇਹ ਹੁੰਦੀਆਂ ਕੀ ਆ?
ਹੁੰਦੀਆਂ ਕੀ ਆ?
ਹੁੰਦੀਆਂ ਕੀ ਆ, ਇਹ ਸਮਝ
ਤੇ ਕਦੀ ਉਹ ਸਮਾਂ ਹੁੰਦਾ ਵੀ ਜਦੋਂ ਉਹ ਸੁਣੇ ਤੋਂ ਬਗੈਰ ਸੌਣਾ ਵੀ ਨਾ, ਤੇ ਅੱਜ ਉਹ ਟਾਈਮ ਆ ਗਿਆ ਵਾ ਵੀ ਕਿਸੇ ਨੂੰ ਉਹਨਾਂ ਦਾ ਨਾਮ ਵੀ ਭੁੱਲ ਜਾਣਾ ਵਾ, ਜਿੱਦਾਂ ਵਿਰਾਸਤ ਰਹਿ ਜਾਣੀ ਆ ਵੀ ਹਾਂ, ਇਹ ਚੀਜ਼ਾਂ ਹੁੰਦੀਆਂ ਸੀ। ਤੇ ਚਲੋ, ਇਹ ਬਸ ਇਹੀ ਦੱਸਣਾ ਵਾ ਵੀ ਉਹਦਾ ਰਿਸ਼ਤਾ ਕੀ ਆ, ਇਹ ਤੁਸੀਂ ਦੱਸਿਓ, ਸਾਨੂੰ ਪੂਰਾ ਯਕੀਨ ਆ ਵੀ ਤੁਸੀਂ ਦੱਸੋਗੇ। ਬਾਕੀ ਅਸੀਂ ਆਨਸਰ ਦੇ ਦਾਂਗੇ ਕਿ ਅਗਲੇ ਵਲੌਗ ਵਿੱਚ ਵੀ ਆਹ ਇਹਦਾ ਆਨਸਰ ਸੀ। ਆਹ ਰਿਸ਼ਤਾ ਉਹਨਾਂ ਦਾ ਐਵੇਂ ਜੁੜਦਾ ਵਾ ਵੀ ਉਹਦੀ ਸੱਸ ਤੇ ਕੁੜੀ ਦੀ ਸੱਸ ਤੇ ਬੰਦੇ ਦੀ ਸੱਸ ਦੋਵੇਂ ਮਾਵਾਂ ਧੀਆਂ ਵਾ। ਤੇ ਚਲੋ ਮਿਲਦੇ ਆਂ ਕਿ ਅਗਲੇ ਵਲੌਗ 'ਚ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।